ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Pendu Maa Putt channel ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਬਣਾਉਣ ਲੱਗੇ ਹਾਂ ਅੱਜ ਆਲੂਆਂ ਵਾਲਾ ਦਹੀਂ। ਆਲੂ ਪਾ ਕੇ ਬਣਾਉਣ ਲੱਗੇ ਦਹੀਂ। ਇਹ ਦਹੀਂ ਆ, ਘਰ ਦਾ ਹੀ ਬਣਿਆ ਹੋਇਆ ਦਹੀਂ ਆ, ਗਾਂ ਦੇ ਦੁੱਧ ਦਾ। ਤੇ ਇਹ ਪਹਿਲਾਂ ਆਪਾਂ ਕੁੱਟਿਆ ਸੀ ਜੀ ਜੀਰਾ ਤੇ ਕਾਲੀ ਮਿਰਚ, ਉਹ ਪਾ ਦਾਂਗੇ ਇਹ 'ਚ। ਜੀਰਾ ਵਾ ਤੇ ਕਾਲੀ ਮਿਰਚ। ਇਹ ਮਨਵੀਰ ਨੇ ਕੀਤਾ ਹੋਇਆ ਜੀ ਚਿੱਲੀ ਕਟਰ। ਇਹ ਹੈਗਾ ਟਮਾਟਰ, ਪਿਆਜ਼ ਤੇ ਹਰੀ ਮਿਰਚ। ਬਹੁਤ ਟੇਸਟੀ ਬਣਦਾ ਇਹ ਵਾਲਾ ਦਹੀਂ। ਇਹ ਮੈਨੂੰ ਪਤਾ ਕਿਹਨੇ ਸਿਖਾਇਆ ਸੀ ਬਣੀ ਹੈ? ਤੇਰੇ ਡੈਡੀ ਨੇ। ਉਹਨਾਂ ਨੇ ਬਣਾਇਆ ਸੀ ਇਹ ਵਾਲਾ ਦਹੀਂ ਆਲੂ ਪਾ ਕੇ। ਉਹ ਕਹਿੰਦੇ ਬਾਹਰ ਜਦੋਂ ਸਾਡੇ ਕੋਲ ਕੁਛ ਵੀ ਨਹੀਂ ਹੁੰਦਾ, ਮਤਲਬ ਸਬਜ਼ੀ ਸੁਬਜ਼ੀ ਬਣਾਉਣ ਨੂੰ, ਫਿਰ ਅਸੀਂ ਆਲੂ ਉਬਾਲ ਕੇ ਦਹੀਂ 'ਚ ਪਾ ਕੇ ਸੈਲਡ ਵਗੈਰਾ ਕਈ ਕੁਛ ਪਾ ਕੇ ਦਹੀਂ ਬਣਾ ਲੈਂਦੇ ਹੁੰਦੇ। ਦੇਖੀ ਦਿਖਾ ਦੇ। ਇਹ ਪਾ ਲਿਆ ਆਪਾਂ। ਤੇ ਇਹ ਹੈਗਾ ਜੀ ਆਪਣਾ ਪੁਦੀਨਾ। ਜ਼ਿਆਦਾ ਨਹੀਂ ਪਾਉਣਾ ਪੁਦੀਨਾ, ਥੋੜ੍ਹਾ ਜਿਹਾ ਪਾਉਣਾ। ਇਹਦੀ ਐਨ ਪੇਸਟ ਬਣਾਈ ਹੋਈ ਹੈ। ਇਹਦੇ ਵਿੱਚ ਪੁਦੀਨਾ, ਪੁਦੀਨਾ ਨਹੀਂ, ਸਭ ਪੰਜਾਬ ਆਪਣੇ ਪਿੰਡਾਂ ਵਾਲਿਆਂ ਦਾ ਪੂਤਨਾ, ਪੂਤਨਾ ਪਾ ਲਿਆ ਇਹਦੇ ਵਿੱਚ ਆਪਾਂ। ਤੇ ਹੁਣ ਪਾ ਦਿੰਦੇ ਆਪਾਂ ਇਹ ਵਾਲੇ ਜੀ ਆਲੂ। ਸਬਜ਼ੀ ਵਾਂਗੂ ਹੀ ਬਣ ਜਾਂਦਾ। ਆਲੂ ਪਾ ਕੇ ਤੇ ਹੁਣ ਪਾਉਂਦੇ ਆਪਾਂ ਇਹਦੇ ਵਿੱਚ ਲੂਣ, ਮਸਾਲਾ। ਆਪਾਂ ਮਸਾਲਾ ਤੇ ਇਹ ਪਾ ਲੈਂਦੇ ਹਾਂ ਆਪਾਂ ਲੂਣ। ਮੇਰੀ ਆਹ ਵਾਲੀ ਅੱਖ ਪਤਾ ਨਹੀਂ ਕਾਹਤੇ ਖੱਬੀ। ਇਹ ਪਾ ਲਿਆ ਜੀ ਆਪਾਂ ਲੂਣ। ਦੇਖੀ ਮੇਰੀ ਅੱਖ ਕਿੱਦਾਂ ਫਰਕਦੀ, ਇੱਥੋਂ ਦੇਖੀ, ਇੱਥੋਂ ਫਰਕੀ ਜਾਂਦੀ, ਪਤਾ ਨਹੀਂ ਕਿੰਨੇ ਦਿਨ ਹੋ ਗਏ। ਖੱਬੀ ਅੱਖ ਵੀ ਨਹੀਂ ਆਹ ਚੀਜ਼ ਬਹੁਤ ਜ਼ਿਆਦਾ ਫਰਕਦੀ। ਹੁਣ ਕਰ ਲਈਏ ਜੀ ਆਪਾਂ ਇਹਨੂੰ ਮਿਕਸ। ਮਨੀ ਤੂੰ ਖਾਧਾ ਕਦੀ ਨਹੀਂ ਖਾਧਾ? ਅੱਜ ਕਿਤੇ ਕਿਤੇ ਬਸ ਗਰਮੀਆਂ 'ਚ ਹੀ ਜ਼ਿਆਦਾ ਬਣਾਉਂਦੇ ਹੁੰਦੇ ਆ, ਸਿਆਲਾਂ 'ਚ ਤਾਂ ਨਹੀਂ ਬਣਾਈਦਾ। ਪਾਣੀ ਪਾ ਲਾ ਥੋੜ੍ਹਾ ਹੋਰ, ਪਰ ਤੂੰ ਕਹਿਣਾ ਮਿੱਠਾ ਨਹੀਂ ਚੰਗਾ ਲੱਗਦਾ ਤੈਨੂੰ, ਹਨਾ? ਸੋ ਮੈਂ ਨਹੀਂ ਪਾਇਆ। ਉੱਦਾਂ ਆਪਾਂ ਥੋੜ੍ਹਾ ਜਿਹਾ, ਥੋੜ੍ਹੀ ਜਿਹੀ ਖੰਡ ਪਾ ਕੇ ਉਹ ਕਰ ਸਕਦੇ ਆ ਇਹਨੂੰ। ਬਹੁਤ ਗਾੜਾ ਹੋਇਆ ਜੀ। ਦੇਖ ਲੈ ਘਰ ਦਾ ਦੁੱਧ ਕਰਕੇ ਗਾਂ ਦਾ ਨਾ, ਤਾਂ ਵੀ ਦੇਖ ਲੈ ਦਹੀਂ ਕਿੰਨਾ ਗਾੜਾ ਸੀ, ਹਨਾ? ਹੂੰ। ਹੁਣ ਮੈਂ ਮਾੜਾ ਜਿਹਾ ਟੇਸਟ ਕਰੀਏ ਕਿੱਦਾਂ ਦਾ। ਬਾਪੂ ਨੇ ਵੀ ਖਾਣਾ, ਬਾਪੂ ਨੂੰ ਘੱਟ ਲੱਗਣੀ, ਮਿਰਚ ਘੱਟ ਲੱਗਣੀ।
ਬਹੁਤ ਟੇਸਟੀ ਬਣੀ। ਏਦਾਂ ਲੱਗਦਾ ਜਿੱਦਾਂ ਉਹ ਨਹੀਂ ਹੁੰਦੀ, ਦਹੀਂ ਪਾ ਕੇ ਚਟਨੀ ਨਹੀਂ ਬਣਾ ਲਈਦੀ ਆਪਾਂ, ਹਰੀ ਚਟਨੀ, ਉੱਦਾਂ ਦਾ ਲੱਗਦਾ।
ਹੂੰ।
ਹੂੰ, ਖਾ ਕੇ ਦੇਖਿਆ? ਮੁੰਡਾ ਕੰਮ ਕਰਕੇ ਹੁਣੇ ਆਇਆ ਹੀ ਆ, ਹੁਣ ਦਹੀਂ ਨਾਲ ਰੋਟੀ ਖਾਂਦੇ ਆ। ਬਹੁਤ ਟੇਸਟੀ ਬਣਦਾ।
ਟਮਾਟਰ ਜ਼ਿਆਦਾ ਹੈ।
ਹੂੰ, ਟਮਾਟਰ ਨਾਲ ਵਧੀਆ ਲੱਗਦਾ। ਇਹ ਹਰ ਚੀਜ਼ 'ਚ ਨੁਕਸ ਕੱਢਦਾ, ਹਰ ਚੀਜ਼ ਮੋਰਾ ਲਾਫੜਾ ਤੇਰੇ। ਵੀ ਅਸੀਂ ਸਾਡਾ ਮੋਟੂ ਸੈਟ ਚਲੇ ਵੀ ਗਿਆ, ਪਰ ਉਹ ਮਤਲਬ ਕਿ ਅਸੀਂ ਜ਼ਿਆਦਾਤਰ ਮਾਂ ਪੁੱਤ ਇਕੱਠੇ ਰੋਟੀ ਖਾਂਦੇ ਆ। ਤੇ ਜਦੋਂ ਮਨੀ ਦੇ ਡੈਡੀ ਇੱਥੇ ਹੁੰਦੇ ਆ ਤੇ ਅਸੀਂ ਤਿੰਨੇ ਜਾਣੇ ਇਕੱਠੇ ਰੋਟੀ ਖਾਂਦੇ ਆ। ਚੱਲ ਇਹ ਦਾਦੇ ਦਾਦੀ ਦਾ, ਆਹ ਆਪਣੇ ਦੋਨਾਂ ਦਾ। ਚਲੋ ਜੀ, ਰੋਟੀ ਖਾਈਏ। ਰੋਟੀ ਖਾ ਕੇ ਫਿਰ ਅਸੀਂ ਇੱਧਰ ਨਾ ਸਾਡੇ ਪਲਾਟ ਵਿੱਚ ਨਾ ਕਿਆਰੀ ਆ, ਅਸੀਂ ਉਹ ਮਤਲਬ ਬਣਾਉਣੀ ਆ ਗੁੱਡ ਕੇ। ਮੈਂ ਪਾਣੀ ਲਾਤਾ ਸੀ ਉਹਨੂੰ ਕੱਲ, ਗੁੱਡ ਕੇ ਬਣਾਉਣੀ, ਉੱਥੇ ਅਸੀਂ ਸਬਜ਼ੀਆਂ ਲਾਉਣੀਆਂ। ਤਾਂ ਅਸੀਂ ਰੋਟੀ ਖਾ ਕੇ ਥੋੜਾ ਜਿਹਾ ਰੈਸਟ ਕਰਕੇ ਫੇਰ ਜਾਵਾਂਗੇ ਅਸੀਂ ਉੱਧਰ। ਤੇ ਚਲੋ ਆ ਜਾਓ ਮਨਵੀਰ।
ਕਿੱਦਾਂ ਦਾ ਬਣਿਆ ਦਹੀਂ?
ਹੂੰ।
ਦਹੀਂ ਕਿੱਦਾਂ ਦਾ ਬਣਿਆ?
ਵਧੀਆ।
ਵਧੀਆ।
ਉਧਰ ਨੂੰ ਦੇਖੋ।
ਉਹ ਨਹੀਂ ਨਹੀਂ।
ਭੇਜੂਗੀ ਨਾ ਸੁੱਖੇ ਨੂੰ।
ਚਲੋ ਪੱਗੂ, ਚਲੋ ਪੱਗੂ ਦੀ ਘੁੰਮੀ ਕਰਾਈਏ ਅੱਜ। ਪੱਗੂ ਘੁੰਮੀ ਕਰਨੀ ਆ? ਆ ਲਓ। ਮੂੰਹ ਦੇਖੋ ਤਾਂ ਗੁੱਲੂ ਦਾ ਮੂੰਹ। ਇਹ ਆ ਜੀ ਸਾਡਾ ਪਲਾਟ, ਇਹਦੇ ਵਿੱਚ ਆਹ ਵਾਲਾ ਅੰਬ ਦਾ ਬੂਟਾ। ਪੱਗੀ ਸਾਈਡ ਹੋ। ਇਹ ਆ ਜੀ ਅੰਬ ਦਾ ਬੂਟਾ, ਭਰਿਆ ਪਿਆ, ਉਹਨੂੰ ਕੀ ਕਹੀਦਾ, ਬੂਰ ਨਾਲ। ਛੋਟਾ ਜਿਹਾ ਬੂਟਾ, ਮਤਲਬ ਕਿਸੇ ਨਰਸਰੀ ਤੋਂ ਨਹੀਂ ਲਿਆ ਕੇ ਲਾਂ- ਲਿਆ ਲਿਆ ਕੇ ਲਾਇਆ, ਇਹ ਵੀ ਆਪਣੇ ਆਪ ਹੀ ਹੋਇਆ। ਇੱਥੇ ਅਸੀਂ ਛੋਟੀ ਜਿਹੀ ਪਲਾਟ 'ਚ ਕਿਆਰੀ ਬਣਾਈ ਹੋਈ ਆ,
ਪਰੇ ਹੋ, ਪਰੇ ਹੋ ਪੱਗੂ।
ਜ਼ਿਆਦਾ ਵੱਡੀ ਵੀ ਨਹੀਂ ਗੀ।
ਛੋਟੀ ਜਿਹੀ ਆ, ਮੈਂ ਕਿਹਾ ਮਨੀ ਇਹਨੂੰ ਆਪਸ ਲਾਗੇ ਵੇਲਾਂ ਵੂਲਾਂ ਕਰੇਲਿਆਂ ਦੀਆਂ, ਮਿਰਚਾਂ ਦੇ ਬੂਟੇ, ਫਿਰ ਇੱਥੋਂ ਲਾਗੇ ਸੌਖੇ ਰਹਿੰਦੇ ਆ ਤੋੜਨੇ, ਮਿਰਚਾਂ ਮੁਰਚਾਂ ਤੋੜਨੀਆਂ। ਤੇ ਇਹ ਤਿੰਨ ਹੈਗੇ ਵੱਡੇ ਵੱਡੇ ਨਿੰਬੂਆਂ ਦੇ ਬੂਟੇ, ਨਿੰਬੂ ਉੱਤੇ ਫੁੱਲ ਲੱਗੇ ਹੋਏ ਆ ਇਹਨਾਂ ਨੂੰ, ਹਨਾ, ਉੱਪਰ ਫੁੱਲ ਲੱਗੇ, ਭਰੇ ਸੀ ਫੁੱਲ, ਝੜ ਗਏ ਇੱਕਦਮ ਹੀ, ਉੱਪਰ ਲੱਗੇ ਆ। ਉਹ ਉੱਪਰ ਲੱਗੇ ਆ ਮਨੀ ਨਿੰਬੂ ਨਿੱਕੇ ਨਿੱਕੇ, ਆਹ ਦੇਖ ਨਿੰਬੂ ਨਿੱਕੇ ਨਿੱਕੇ ਲੱਗੇ ਹੋਏ ਆ। ਇੱਕ ਦਿਖੰਦੇ ਆ ਨਿੱਕਾ ਜਿਹਾ, ਨਿੱਕੇ ਨਿੱਕੇ ਲੱਗੇ ਨਿੰਬੂ। ਉਹ ਸਾਡੀ ਪੱਗੂ, ਪੱਗੂ ਇੱਧਰ ਆ ਜਾ, ਇਹ ਪੱਗੀ ਛਾਵੇਂ ਆ ਜਾ। ਚਲੋ ਜੀ, ਤੇ ਹੁਣ ਅਸੀਂ ਇਹ ਕਿਆਰੀ ਕਰੀਏ ਸਾਫ਼। ਤੇ ਇੱਥੇ ਜੀ ਰੋਟੀ ਖਾ ਖੂ ਕੇ ਮੈਂ, ਮਨਵੀਰ ਤੇ ਪੱਗੀ ਆ ਗਏ ਸੀ ਪਲੋਟ 'ਚ, ਮਤਲਬ ਸਾਡੇ ਘਰ ਦੇ ਨਾਲ ਹੀ ਹੈ ਉਹ ਪਲੋਟ ਸਾਡਾ। ਤੇ ਇੱਥੇ ਅਸੀਂ ਕਰਨ ਲੱਗ ਪਏ ਸੀ ਜੀ ਸਾਫ਼ ਸਫਾਈ। ਪੱਗੀ ਵਿੱਚੇ ਆ ਗਈ, ਜੇ ਮੈਂ ਕਹੀ ਮਾਰ ਦਿੰਦੀ ਇੱਥੇ ਪੱਗੀ ਤੇ, ਪੱਗੀ ਦਾ ਭੋਗ ਪੈ ਜਾਣਾ ਸੀ। ਫਿਰ ਇਹਨੂੰ ਇੱਥੇ ਬਿਠਾਇਆ ਪੱਗੀ ਨੂੰ, ਤੇ ਮਨਵੀਰ ਕਹਿੰਦਾ ਤੁਸੀਂ ਨਾ ਕਹੀ ਦੇ ਨਾਲ ਇਹ ਵਾਲਾ ਕੰਮ ਕਰੋ, ਤੁਸੀਂ ਲਸਣ ਪੱਟ ਦਿਓ। ਤੇ ਇੱਧਰ ਲਸਣ ਸੀ ਥੋੜ੍ਹਾ ਜਿਹਾ, ਜ਼ਿਆਦਾ ਨਹੀਂ ਸੀ ਇੱਥੇ, ਥੋੜ੍ਹਾ ਬੀਜੀ ਦਾ, ਕਿਉਂਕਿ ਛਾਂ ਹੋਣ ਕਰਕੇ ਸਿਆਲਾਂ 'ਚ ਇੱਥੇ ਕੁਛ ਹੁੰਦਾ ਨਹੀਂ, ਧਨੀਆ ਵਗੈਰਾ ਹੋ ਜਾਂਦਾ, ਮੇਥੀ ਹੋ ਜਾਂਦੀ, ਅਤੇ ਥੋੜ੍ਹਾ ਬਹੁਤਾ ਲਸਣ ਲਾ ਦਈਦਾ। ਅਤੇ ਇੱਥੇ ਫਿਰ ਮੈਂ ਹੁਣ ਜਿਹੜਾ ਇਹ ਸਾਰਾ ਲਸਣ ਆ ਉਹ ਪੱਟ ਲੂੰਗੀ, ਫਿਰ ਇਹ ਹਰਾ ਲਸਣ ਕੰਮ ਆ ਜਾਊਗਾ ਥੋੜ੍ਹੇ ਕੁ ਦਿਨ ਸਬਜ਼ੀ ਸੁਬਜ਼ੀ ਦੇ ਵਿੱਚ ਪਾਉਣ ਨੂੰ। ਅਤੇ ਪੱਗੀ ਨੂੰ ਬਾਹਰ ਲੈ ਕੇ ਆਉਂਦਾ ਅਤੇ ਇਹ ਫਿਰ ਘਰ ਵੱਲ ਨੂੰ ਇਹਦੀ ਇਹਨੂੰ ਬਿੜਕ ਸੀ ਵੀ ਮੈਂ ਘਰੇ ਜਾਵਾਂ। ਫਿਰ ਮੈਂ ਇਹਨੂੰ ਆਵਾਜ਼ ਮਾਰੀ ਵੀ ਇੱਥੇ ਆ ਜਾ, ਘੁੰਮ ਫਿਰ, ਖੇਲ ਲਾ। ਫਿਰ ਲੱਗੀ ਉਹ ਖੇਲਣ, ਨਹੀਂ ਤੇ ਉਹਨੂੰ ਕੀ ਕਹੀਦਾ, ਫਿਰ ਉਹ ਬੂਹੇ ਵੱਲ ਹੀ ਦੇਖੀ ਜਾਂਦੀ ਸੀ ਵੀ ਮੈਂ ਘਰ ਚੱਲ ਜਾ। ਅਤੇ ਦੇਖੋ ਕਿੱਦਾਂ ਬੈਠੀ ਆ ਕਿਆਰੀ ਦੇ ਵਿੱਚ ਮੇਰੇ ਨਾਲ। ਅਤੇ ਹੁਣ ਇਹ ਨਾ ਨੌ ਸਾਲ ਦੀ ਹੋਣ ਕਰਕੇ ਇੰਨੀਆਂ ਸ਼ਰਾਰਤਾਂ ਨਹੀਂ ਕਰਦੀ, ਨਹੀਂ ਤੇ ਉਹ ਇਹੋ ਹੀ ਇਹਨੂੰ ਕਿਤੇ ਬਾਹਰ ਛੱਡੀਏ ਜਾਂ ਪਲਾਟ 'ਚ ਛੱਡੀਏ ਤੇ ਉਹ ਬਹੁਤ ਹੀ ਤੇਜ਼ ਤੇਜ਼ ਭੱਜਦੀ ਹੁੰਦੀ ਸੀ ਅਤੇ ਬਹੁਤ ਸ਼ਰਾਰਤਾਂ ਕਰਦੀ ਸੀ। ਅਤੇ ਕੱਲ੍ਹ ਦੀ ਠੀਕ ਵੀ ਨਹੀਂ ਗੀ ਥੋੜ੍ਹੀ, ਅਤੇ ਇਸ ਕਰਕੇ ਆਪਾਂ ਤਾਂ ਵੀ ਇੱਧਰ ਲੈ ਕੇ ਆਏ ਸੀ ਕਿ ਥੋੜ੍ਹੀ ਜਿਹੀ ਉਹ ਘੁੰਮੂ ਫਿਰੂਗੀ ਅਤੇ ਸਹੀ ਹੋਊਗੀ। ਵੈਸੇ ਤਾਂ ਘਰ ਆਪਣਾ ਕਾਫੀ ਵੱਡਾ, ਸਾਰਾ ਦਿਨ ਘੁੰਮਦੀ ਫਿਰਦੀ ਰਹਿੰਦੀ, ਬੰਨੀ ਦੀ ਨਹੀਂ ਅਸੀਂ ਕਿਤੇ ਹੀ ਬੰਨੀ ਦੀ ਹੈ, ਜਦੋਂ ਕਿਸੇ ਨੇ ਘਰੇ ਆਉਣਾ ਹੋਵੇ, ਵੈਸੇ ਨਹੀਂ ਬੰਨੀ ਦੀ ਕਿਉਂਕਿ ਇਹ ਪੈਂਦੀ ਬਹੁਤ ਆ। ਹੈ ਤੇ ਉਹ ਪੱਗ ਡੋਗ ਆ, ਪਰ ਇਹ ਓਪਰਾ ਕੋਈ ਸਾਡੇ ਘਰ ਆ ਜਾਵੇ ਤਾਂ ਪੈਂਦੀ ਬਹੁਤ ਜ਼ਿਆਦਾ ਇਹੋ, ਵੀ ਕਿਸੇ ਨੂੰ ਘਰ ਨਹੀਂ ਆਉਣ ਦਿੰਦੀ ਪੱਗੀ। ਅਤੇ ਰਾਖੀ ਬਹੁਤ ਕਰਦੀ ਆ, ਇੱਦਾਂ ਬਹੁਤ ਧਿਆਨ ਰੱਖਦੀ ਹੈ ਉਹਨੂੰ ਕੀ ਕਹੀਦਾ ਗੇਟ ਦਾ, ਵੀ ਕੌਣ ਆਇਆ ਸਾਡੇ ਕੌਣ ਨਹੀਂ ਆਇਆ। ਅਤੇ ਇੱਥੇ ਲਓ ਜੀ ਮੈਂ ਲਸਣ ਸਾਰਾ ਜਿਹੜਾ ਉਹ ਪੱਟ ਲਿਆ, ਅਤੇ ਹੁਣ ਮਨਵੀਰ ਇੱਥੇ ਸਾਰੇ ਕਿਤੇ ਕਹੀ ਦੇ ਨਾਲ ਕਰ ਦੂਗਾ ਗੋਡੀ ਜੀ। ਅਤੇ ਹਜੇ ਤੈਨੂੰ ਇੱਕ ਦੋ ਦਿਨ ਲੱਗ ਜਾਣੇ ਕਿਆਰੀ ਨੂੰ ਬਣਨ ਨੂੰ, ਫਿਰ ਕਿਸੇ ਦਿਨ ਲਓ ਜੀ, ਇਹ ਲੱਗ ਪਿਆ ਮਨਵੀਰ ਗੋਡੀ ਕਰਨ। ਅਤੇ ਫਿਰ ਆਪਾਂ ਕਿਸੇ ਦਿਨ ਇਹਦੇ ਵਿੱਚੋਂ ਕੱਢਾਂਗੇ ਸਾਰਾ ਘਾਹ, ਘਾਹ ਸਾਰਾ ਕੱਢ ਕੇ। ਅਤੇ ਇਹ ਦੇਖੋ ਕਿੱਦਾਂ ਮਸਤੀ ਕਰਨ ਡਈ ਹੁਣ ਇਹੋ। ਲਓ ਬੈਠ ਗਈ ਠੰਡੀ ਥਾਂ 'ਤੇ। ਅਤੇ ਮਨਵੀਰ ਜਿੰਨਾ ਚਿਰ ਉੱਧਰ ਗੋਡੀ ਕਰਦਾ ਸੀ, ਮੈਂ ਕਿਹਾ ਮੈਂ ਇੱਥੋਂ ਘਾਹ ਵੱਢਦਾ ਰੋਜ਼, ਮੈਂ ਕਿਹਾ ਥੋੜ੍ਹਾ ਥੋੜ੍ਹਾ ਇਹੋ ਵੱਢਿਆ ਕਰੂੰਗੀ ਮੈਂ, ਤਾਂ ਫਿਰ ਇੱਥੋਂ ਜਿਹੜਾ ਉਹ ਸਾਫ਼ ਹੋ ਜਾਊਗਾ। ਵੈਸੇ ਮਨੀ ਦਾ ਬਾਬਾ ਵੱਢ ਲੈਂਦਾ, ਪਰ ਮਨੀ ਦੇ ਬਾਬੇ ਨੂੰ ਸਾਹ ਬਹੁਤ ਚੜ੍ਹਦਾ ਜਦੋਂ ਇੱਦਾਂ ਉਹ ਪੈਰਾਂ ਭਰ ਬੈਠ ਕੇ ਘਾਹ ਵੱਢਦੇ ਆ। ਅਤੇ ਇਸ ਕਰਕੇ ਮੈਂ ਕਿਹਾ ਮੈਂ ਵੱਢ ਲੈਂਦੀ ਹਾਂ। ਅਤੇ ਬਾਪੂ ਨੂੰ ਨਹੀਂ ਸਾਡੇ 'ਤੇ ਯਕੀਨ ਪਈ ਅਸੀਂ ਘਾਹ ਵੱਢ ਲਾਂਗੇ ਜਾਂ ਅਸੀਂ ਕਿਆਰੀ ਸਾਫ਼ ਕਰ ਲਾਂਗੇ। ਜਦੋਂ ਆਉਣ ਵੀ ਲੱਗੇ ਅਸੀਂ, ਸਾਨੂੰ ਪੁੱਛੀ ਜਾਣ ਤੁਸੀਂ ਕੀ ਕਰਨ ਲੱਗੇ। ਮਨੀ ਕਹਿੰਦਾ ਕੁਛ ਨਹੀਂ, ਮੈਂ ਕਿਆਰੀ ਕਰਨ ਲੱਗਾ ਸਾਫ਼। ਤਾਂ ਵੀ ਬਾਪੂ ਨੂੰ ਇਹ ਸੀ ਵੀ ਮੈਂ ਕਰ ਲੂੰਗਾ, ਤੁਸੀਂ ਰਹਿਣ ਦਿਓ। ਅਤੇ ਅਸੀਂ ਕਿਹਾ ਨਹੀਂ, ਅਸੀਂ ਕਰ ਲੈਣੀ ਆ, ਤੁਸੀਂ ਬੈਠੋ। ਅਤੇ ਪਿੱਛੇ ਥੋੜ੍ਹੀ ਉਹਨੂੰ ਕੀ ਕਹੀਦਾ ਸਾਫ਼ ਸਫਾਈ ਮਨੀ ਦੇ ਡੈਡੀ ਕਰ ਗਏ ਸੀ ਇੱਥੇ, ਅਤੇ ਬਾਕੀ ਹੁਣ ਜਿੰਨੀ ਸਾਰੀ ਆ ਉਹ ਅਸੀਂ ਮਾਂ ਪੁੱਤ ਕਰਾਂਗੇ। ਰੋਜ਼ ਜਿੰਨਾ ਜਿੰਨਾ ਸਾਡਾ ਟਾਈਮ ਲੱਗਾ ਉਨਾ ਉਨਾ ਟਾਈਮ ਲਾ ਕੇ ਅਤੇ ਇੱਥੇ ਸਫਾਈ ਜਿਹੜੀ ਉਹ ਕਰਾਂਗੇ। ਅਤੇ ਇਹ ਜੀ ਉਹਨੂੰ ਕੀ ਕਹੀਦਾ, ਮੈਂ ਥੋੜ੍ਹਾ ਥੋੜ੍ਹਾ ਕਰਕੇ ਵੱਢ ਲੂੰਗੀ ਘਾਹ। ਅਤੇ ਪੱਗੂ ਆ ਕੇ ਬੈਠ ਗਿਆ ਸੀ ਉਹ ਬਜਰੀ ਦੇ ਉੱਤੇ, ਅਤੇ ਬਹੁਤ ਸ਼ਰਾਰਤਾਂ ਕਰਦੀ ਹੁੰਦੀ ਸੀ ਪਹਿਲਾਂ। ਹੁਣ ਇਹੋ ਓਲਡ ਏਜ ਹੋਣ ਕਰਕੇ ਥੱਕ ਜਾਂਦੀ ਹੈ ਜਿੱਦਾਂ, ਅਤੇ ਜਾਂ ਬਾਹਰ ਆ ਕੇ ਨਾ ਕੰਫਰਟੇਬਲ ਜਿਹਾ ਨਹੀਂ ਮਹਿਸੂਸ ਕਰਦੀ। ਤਕਰੀਬਨ ਇਹ ਘਰੇ ਉਹਨੂੰ ਕੀ ਕਹੀਦਾ ਲੰਮੇ ਪਈ ਰਹਿੰਦੀ ਜਾਂ ਘੁੰਮਦੀ ਰਹਿੰਦੀ, ਜਾਂ ਜਿੱਧਰ ਮਨੀ ਦੀ ਦਾਦੀ ਨੇ ਜਾਣਾ ਹੁੰਦਾ ਉੱਧਰ ਹੀ ਮਨੀ ਦੀ ਦਾਦੀ ਦੇ ਮਗਰ ਮਗਰ ਘੁੰਮਦੀ ਰਹਿੰਦੀ। ਅਤੇ ਇਸ ਕਰਕੇ ਬਾਹਰ ਆ ਕੇ ਇੱਦਾਂ ਬੇਚੈਨ ਜਿਹੀ ਹੋ ਜਾਂਦੀ ਜਿੱਦਾਂ ਪਗੀ। ਸੋ ਅਸੀਂ ਤਾਂ ਹੀ ਇਹਨੂੰ ਘੱਟ ਬਾਹਰ ਕੱਢੀਦਾ। ਫਿਰ ਬਹੁਤ ਜ਼ਿਆਦਾ ਜਦੋਂ ਇਹ ਭੌਂਕ ਲੈਂਦੀ ਆ ਤਾਂ ਫਿਰ ਇਹ ਵੋਮਟਿੰਗਸ ਕਰਨ ਲੱਗ ਪੈਂਦੀ ਆ। ਇਹ ਜੀ ਮੇਰੇ ਕੋਲ ਜਿੰਨਾ ਘਾਹ ਵੱਢਿਆ ਗਿਆ ਮੈਂ ਵੱਢ ਲਿਆ। ਅਤੇ ਇਹ ਸੀ ਬੋਰਾ ਜਿਹਾ ਪਗੀ ਕੋਲ ਉਤਰ ਨਹੀਂ ਸੀ ਹੁੰਦਾ, ਅਤੇ ਥੋੜ੍ਹਾ ਜਿਹਾ ਹੋਰ ਵੱਢ ਕੇ ਅਤੇ ਆਪਣੇ ਕੋਲੋਂ ਜਿੰਨੀ ਕੁ ਸਫਾਈ ਹੋਈ ਆਪਾਂ ਕਰ ਦਿੱਤੀ ਆ। ਛੋਟੇ ਹੁੰਦੇ ਇੱਦਾਂ ਬਹੁਤ ਘਾਹ ਵੱਢਦੇ ਹੁੰਦੇ ਸੀ, ਸਾਡੇ ਸਾਹਮਣੇ ਗਰਾਊਂਡ ਸੀ ਅਤੇ ਇਹ ਕੰਮ ਜਿਹੜੇ ਉਹ ਕਰਦੇ ਰਹੇ ਆ, ਪਸ਼ੂ ਬਹੁਤ ਰੱਖੇ ਹੁੰਦੇ ਸੀਗੇ। ਅਤੇ ਲਓ ਜੀ, ਇਹਦੇ ਨਾਲ ਹੀ ਕਰਦੇ ਹਾਂ ਜੀ ਆਪਾਂ ਅੱਜ ਦੇ ਵਲੋਗ the and. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ ਜੀ।